ਇਹ ਮਿਲ ਕੇ ਤੇ ਡਾਕਟਰਾਂ ਦਾ ਇੱਕ ਬੋਰਡ ਬਣਾਉਂਦੇ ਸੀ ਤੇ ਜਿਹਦੇ ਵਿੱਚ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀ ਡਾਕਟਰ ਨੂੰ ਕਿ ਵੀ ਤੁਸੀਂ ਜੋ ਵੀ ਹੈ ਪੱਚੀ ਛੱਬੀ ਦੇਣੀ ਆ, ਤੇ ਉਹਦਾ ਕੁਝ ਅਮਾਉਂਟ ਜਿਹੜਾ ਇਹ ਲੈਂਦੇ ਸੀ। ਮੈਨੂੰ ਮੇਰੇ ਤੇ ਇਲਜ਼ਾਮ ਲਗਾਏ ਹਨ ਕਿ ਮੈਂ ਕਿਸੇ ਪਰਚੇ ਦੇ ਰਿਗਾਰਡਿੰਗ ਕਿਸੇ ਅਮਾਉਂਟ ਦੀ ਗੱਲ ਕਿਸੇ ਨਾਲ ਕੀਤੀ ਹੈ, ਉਹ ਵੀ ਸਰਾਸਰ ਗਲਤ ਹੈ। ਪੁਰਾਣੇ ਮੁਲਾਜ਼ਮ, ਰਿਟਾਇਰਡ ਮੁਲਾਜ਼ਮ ਹਨ, ਜਿਹੜੇ ਕਿ ਡੀ ਫੋਰ ਨਿਊਜ਼ ਵਿੱਚ ਹੁਣ ਅੱਜ ਕੱਲ੍ਹ ਗੱਲਬਾਤ ਜਾਂ ਆਪਣੀਆਂ ਗੱਲਾਂ ਕਰਦੇ ਹਨ। ਇਹ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਸਾਡੇ ਇਸ ਹਸਪਤਾਲ ਦੇ ਵਿੱਚ ਪਹਿਲਾਂ ਵੀ ਇੱਕ ਦੋ ਇੰਸੀਡੈਂਟਸ ਹੋ ਚੁੱਕੇ ਹਨ, ਜਿਹਦੇ ਵਿੱਚ ਕਿਸੇ ਡਾਕਟਰ ਦੀ ਡੈਥ ਵੀ ਹੋ ਚੁੱਕੀ ਹੈ।
ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਰਿਸ਼ਵਤ ਦਾ ਇੰਨਾ ਕੁ ਬੋਲਬਾਲਾ ਹੈ ਕਿ ਜਦੋਂ ਮਰਜ਼ੀ ਜਿਹਦੇ ਤੇ ਛੱਬੀ ਬਣਵਾ ਲਓ। ਛੱਬੀ ਯਾਨੀ ਕਿ ਤਿੰਨ ਸੌ ਛੱਬੀ, ਜਿਹੜੀ ਕਿਸੇ ਨੂੰ ਛੇ ਮਹੀਨੇ ਤੱਕ ਜੇਲ੍ਹ ਦੀਆਂ ਸਲਾਖਾਂ 'ਚ ਸੁੱਟ ਸਕਦੀ ਹੈ। ਇਹ ਕੋਈ ਆਮ ਬੰਦਾ ਨਹੀਂ, ਇੱਕ ਵੱਡੇ ਸੀਨੀਅਰ ਡਾਕਟਰਾਂ ਦਾ ਜਿਹੜਾ ਗੈਂਗ ਤੇ ਕੁਝ ਬਾਹਰਲੇ ਲੋਕਾਂ ਦਾ ਗੈਂਗ ਬਣਿਆ ਹੋਇਆ ਹੈ। ਇਹ ਸਾਡਾ ਨਹੀਂ ਕਹਿਣਾ, ਇਹ ਕਹਿਣਾ ਹੈ ਇੱਕ ਆਰਥੋਪੈਡੀਸ਼ੀਅਨ ਗੁਰਵਿੰਦਰ ਸਿੰਘ ਦਾ। ਉਹਦੀਆਂ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ, ਉਹ 'ਚ ਤੁਸੀਂ ਖੁਦ ਹੀ ਸੁਣ ਸਕਦੇ ਹੋ ਕਿ ਕਿਸ ਤਰ੍ਹਾਂ ਇਸ਼ਾਰਿਆਂ 'ਚ ਇੱਕ ਬਣਾ ਕੇ ਦੱਸਦਾ, ਮਤਲਬ ਕਿ ਇੱਕ ਲੱਖ ਰੁਪਈਆ ਦਿਓ ਤੇ ਛੱਬੀ ਬਣਵਾ ਲਵੋ। ਤਾਂ ਦੂਸਰਾ ਜਿਹੜਾ ਪੀੜਿਤ ਪਰਿਵਾਰ ਹੈ, ਉਸ ਵੱਲੋਂ ਕਿਹਾ ਜਾ ਰਿਹਾ ਕਿ ਘੱਟ ਪੈਸਿਆਂ 'ਚ ਕੰਮ ਕਰਵਾਓ। ਇਸ ਤੋਂ ਇਲਾਵਾ ਆਯੁਸ਼ਮਾਨ ਦੇ ਤਹਿਤ ਇਲਾਜ ਲਈ ਵੀ ਪੈਸੇ ਲਿੱਤੇ ਗਏ ਸੀ ਇਸ ਡਾਕਟਰ ਕੋਲ। ਉਸ ਤੋਂ ਬਾਅਦ ਇਸਨੇ ਕਈ ਨਾਮਵਰ ਵਿਅਕਤੀਆਂ ਦੇ ਨਾਂ ਲਏ ਸੀ ਵੀਡੀਓ ਦੇ ਵਿੱਚ, ਤੁਸੀਂ ਉਹ ਵੀ ਸੁਣ ਲਵੋ। ਤਾਂ ਦੂਜੇ ਪਾਸੇ ਇਹ ਜਲਦ ਹੀ ਡਾਕਟਰ ਜਿਹੜਾ ਯੂ ਟਰਨ ਲੈ ਗਿਆ, ਕਿਉਂ ਲੈ ਗਿਆ ਇਹ ਤੇ ਇਹੀ ਜਾਣਦਾ ਹੋਏਗਾ। ਦੇਖੋ ਤੇ ਸੁਣੋ ਇਸ ਪੂਰੀ ਵੀਡੀਓ ਦੇ ਵਿੱਚ R BHARAT.
ਮੇਰੇ ਪਿਆਰੇ ਦੋਸਤੋ, ਜਿਵੇਂ ਕਿ ਮੈਨੂੰ ਪਤਾ ਲੱਗਾ ਹੈ ਜਾਂ ਮੈਂ ਇੱਕ ਵੀਡੀਓ ਜਿਹੜਾ ਤੁਸੀਂ ਵੀ ਸ਼ਾਇਦ ਦੇਖਿਆ ਹੋਵੇਗਾ, ਉਹ ਮੈਂ ਦੇਖਿਆ ਅੱਜ, ਤੇ ਜਿਹਦੇ ਵਿੱਚ ਦੋ ਵੀਡੀਓਜ਼ ਹਨ। ਪਹਿਲਾ ਵੀਡੀਓ ਜਿਹਦੇ ਵਿੱਚ ਮੇਰੇ ਵੱਲੋਂ ਕਿਸੇ ਆਪਰੇਸ਼ਨ ਦੇ ਕੇਸ ਵਿੱਚ ਪੈਸੇ ਦੀ ਲੈਣ ਦੇ ਇਲਜ਼ਾਮ ਲਗਾਏ ਗਏ ਲਗਾਏ ਗਏ ਹਨ, ਉਹ ਇਸ ਵਿੱਚ ਮੈਂ ਕਹਿਣਾ ਚਾਹੁੰਦਾ, ਇਸ ਵਿੱਚ ਮੇਰਾ ਕੋਈ ਰੋਲ ਨਹੀਂ ਹੈ ਤੇ ਮੈਂ ਇਹ ਕੇਸ ਜਿਹੜਾ ਹੈਗਾ ਆਯੁਸ਼ਮਾਨ ਦੇ ਵਿੱਚ ਕੀਤਾ ਹੈ ਤੇ ਇਹਦੇ ਵਿੱਚ ਜੇ ਕਿਸੇ ਨੇ ਪੈਸੇ ਲਏ ਵੀ ਆ ਤੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਤੇ ਦੂਸਰਾ ਵੀਡੀਓ ਜਿਹੜਾ ਕਿ ਮੈਨੂੰ ਦੇਖਿਆ, ਜਿਹਦੇ ਵਿੱਚ ਮੇਰੇ ਕੋ ਮੈਨੂੰ ਮੇਰੇ ਤੇ ਇਲਜ਼ਾਮ ਲਗਾਏ ਹਨ ਕਿ ਮੈਂ ਕਿਸੇ ਪਰਚੇ ਦੇ ਰਿਗਾਰਡਿੰਗ ਕਿਸੇ ਅਮਾਉਂਟ ਦੀ ਗੱਲ ਕਿਸੇ ਨਾਲ ਕੀਤੀ ਹੈ, ਉਹ ਵੀ ਸਰਾਸਰ ਗਲਤ ਹੈ। ਤੁਸੀਂ ਉਸ ਵੀਡੀਓ ਵਿੱਚ ਧਿਆਨ ਨਾਲ ਸੁਣੋਗੇ ਤੇ ਦੇਖੋਗੇ ਕਿ ਮੈਂ ਕਿਸੇ ਪੈਸੇ ਦੀ ਮੰਗ ਨਹੀਂ ਕੀਤੀ। ਮੈਂ ਸਿਰਫ ਇੰਨਾ ਕਿਹਾ ਸੀ ਕਿ ਜਿਹੜਾ ਮੈਂ ਐਸਐਮਓ ਵੱਲੋਂ ਬੋਰਡ ਬਣਾਇਆ ਜਾਂਦਾ ਹੈ, ਜਿਸ 'ਚ ਬੋਰਡ ਮੈਂਬਰ ਹੁੰਦੇ ਹਨ, ਉਹਨਾਂ ਦਾ ਇਨਵੋਲਵਮੈਂਟ ਹੁੰਦੀ ਹੈ। ਤੇ ਇਹਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਇਹ ਜਿਹੜਾ ਬੋਰਡ ਬਣਾਉਣ ਦਾ ਜਿਹੜਾ ਗਠਨ ਹੈਗਾ ਹੈ, ਇਹ ਐਸਐਮਓ ਵੱਲੋਂ ਕੀਤਾ ਜਾਂਦਾ ਹੈ ਤੇ ਸ਼ੁਰੂ ਤੋਂ ਚੱਲਦਾ ਆ ਰਿਹਾ ਹੈ।
ਤੇ ਇਹਦੇ ਵਿੱਚ ਮੈਂ ਇਹ ਵੀ ਇੱਕ ਤੁਹਾਨੂੰ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਇੱਕ ਬੜਾ ਵੱਡਾ ਨੈਕਸਸ ਆ, ਜਿਹਦਾ ਲੀਡਰ ਜਾਂ ਹੈੱਡ ਜਿਹਨੂੰ ਕਹਿੰਦੇ ਪੰਡਿਤ ਰਕੇਸ਼ ਸ਼ਰਮਾ ਜੀ ਹਨ, ਜਿਹੜੇ ਕਿ ਪੁਰਾਣੇ ਮੁਲਾਜ਼ਮ, ਰਿਟਾਇਰਡ ਮੁਲਾਜ਼ਮ ਹਨ, ਜਿਹੜੇ ਕਿ ਡੀ ਫੋਰ ਨਿਊਜ਼ ਵਿੱਚ ਹੁਣ ਅੱਜ ਕੱਲ੍ਹ ਗੱਲਬਾਤ ਜਾਂ ਆਪਣੀਆਂ ਗੱਲਾਂ ਕਰਦੇ ਹਨ। ਤੇ ਉਹ ਅਕਸਰ ਇੱਦਾਂ ਦੇ ਵੀਡੀਓ ਬਣਾ ਕੇ ਹੋਰ ਵੀ ਡਿਪਾਰਟਮੈਂਟਾਂ ਦੇ ਇੰਪਰੂਵਮੈਂਟ ਮਿਊਨਸੀਪਲ ਕਾਰਪੋਰੇਸ਼ਨ ਦੇ ਅਗੇਂਸਟ ਇੱਦਾਂ ਦੇ ਵੀਡੀਓ ਬਣਾ ਕੇ ਪਾਉਂਦੇ ਹਨ। ਤੇ ਇਹਨਾਂ ਦਾ ਜਿਹੜਾ ਬੋਰਡ ਹੈਗਾ ਆ, ਜਿਹੜਾ ਇੱਥੇ ਸਿਵਲ ਹਸਪਤਾਲ ਦੇ ਵਿੱਚ ਬੋਰਡ ਬਣਦਾ ਹੈ, ਰਕੇਸ਼ ਸ਼ਰਮਾ ਜੀ ਤੇ ਜਿਹੜੇ ਵੀ ਐਸਐਮਓ ਹੁੰਦੇ ਹਨ, ਜਿਵੇਂ ਡਾਕਟਰ ਤਵਨ ਹੈਗੇ ਇਸ ਟਾਈਮ ਤੇ ਪੁਰਾਣੇ ਪਹਿਲਾਂ ਮਦਨ ਮੋਹਨ ਸੀ, ਇਹ ਮਿਲ ਕੇ ਤੇ ਡਾਕਟਰਾਂ ਦਾ ਇੱਕ ਬੋਰਡ ਬਣਾਉਂਦੇ ਸੀ ਤੇ ਜਿਹਦੇ ਵਿੱਚ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀ ਡਾਕਟਰ ਨੂੰ ਕਿ ਵੀ ਤੁਸੀਂ ਜੋ ਵੀ ਹੈ ਪੱਚੀ ਛੱਬੀ ਦੇਣੀ ਆ, ਤੇ ਉਹਦਾ ਕੁਛ ਅਮਾਊਂਟ ਜਿਹੜਾ ਇਹ ਲੈਂਦੇ ਸੀ। ਤੇ ਮੈਨੂੰ ਸੁਣਨ 'ਚ ਜੋ ਅਮਾਊਂਟ ਆਇਆ ਸੀ, ਮੈਂ ਉਸ ਬਾਰੇ ਥੋੜ੍ਹੀ ਜਿਹੀ ਗੱਲ ਕੀਤੀ ਸੀ ਤੇ ਇਹਦੇ ਵਿੱਚ ਮੇਰਾ ਕੋਈ ਪਰਸਨਲ ਕੋਈ ਇੰਟਰਸਟ ਨਹੀਂ ਹੈ। ਤੇ ਇਹਦੇ ਵਿੱਚ ਹੋਰ ਵੀ ਉੱਚ ਅਧਿਕਾਰੀ ਇਨਵੋਲਵ ਹਨ, ਜਿਹਦੇ ਵਿੱਚ ਸਾਡੇ ਅਸਿਸਟੈਂਟ ਜਿਹੜੇ ਕਲਰਕ ਜਾਂ ਸੁਪਰਡੈਂਟ ਗੁਰਮੀਤ ਸਿੰਘ ਜੀ, ਉਹ ਵੀ, ਜਿਹਨੂੰ ਕਿ ਆਚਾਰਿਆ ਜੀ ਵੀ ਕਹਿੰਦੇ ਹਨ, ਉਹ ਵੀ ਇਨਵੋਲਵ ਹਨ। ਤੇ ਇਸ ਤੋਂ ਇਲਾਵਾ ਸਿਵਲ ਸਿਵਲ ਸਰਜਨ ਆਫਿਸ ਦੇ ਜਿਹੜੇ ਕਲੈਰੀਕਲ ਸਟਾਫ, ਕੁਛ ਕਲੈਰੀਕਲ ਛੋਟੇ ਸਟਾਫ ਹੈਗੇ ਆ, ਉਹ ਵੀ ਇਨਵੋਲਵਡ ਹਨ। ਤੇ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਇਸ ਹਸਪਤਾਲ ਦੇ ਵਿੱਚ ਪਹਿਲਾਂ ਵੀ ਇੱਕ ਦੋ ਇੰਸੀਡੈਂਟਸ ਹੋ ਚੁੱਕੇ ਹਨ, ਜਿਹਦੇ ਵਿੱਚ ਕਿਸੇ ਡਾਕਟਰ ਦੀ ਡੈਥ ਵੀ ਹੋ ਚੁੱਕੀ ਹੈ, ਜਿਹਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਤੇ ਜਿਹਦੇ ਵਿੱਚ ਇੱਕ ਡਾਕਟਰ ਗੁਰਜਿੰਦਰ ਆਰਥੋਪੈਡਿਸ਼ਨ ਸੀ ਜਿਹੜੇ, ਮੈਨੂੰ ਨਹੀਂ ਪਤਾ ਉਹਨਾਂ ਤੇ ਕੀ ਪ੍ਰੈਸ਼ਰ ਸੀ, ਕਿੱਦਾਂ ਸੀ, ਪਰ ਉਹਨਾਂ ਦੀ ਵੀ ਕਿਸੇ ਨਾ ਕਿਸੇ ਕਾਰਨ ਇਹ ਡੈਥ ਹੋਈ ਹੈ, ਹਸਪੀਟਲ ਦੇ ਬਰਡਨ ਕਰਕੇ ਜਾਂ ਕਹਿ ਲਓ ਪ੍ਰੈਸ਼ਰ ਕਰਕੇ, ਜਿੱਦਾਂ ਵੀ ਆ। ਮੈਂ ਹੁਣ ਇਹ ਗੱਲ ਕਹਿਣਾ ਚਾਹੁੰਦਾ ਕਿ ਮੈਂ ਕੁਝ ਦਿਨਾਂ ਤੋਂ ਇਹਨਾਂ ਦਾ ਵਿਰੋਧ ਕਰ ਰਿਹਾ ਸੀ ਕਿ ਮੈਂ ਨਹੀਂ ਕਰ ਮੈਂ ਨਹੀਂ। ਪਿਆਰੇ ਦੋਸਤੋ, ਕੱਲ੍ਹ ਮੈਂ ਇੱਕ ਆਪਣਾ ਵੀਡੀਓ ਜਿਹੜਾ ਕਿ ਵਾਇਰਲ ਜਿਹੜਾ ਮੇਰਾ ਹੋਇਆ ਸੀ ਵੀਡੀਓ, ਜੋ ਮੈਂ ਆਪਣੇ ਵੱਲੋਂ ਪੇਸ਼ ਕੀਤਾ ਸੀ, ਉਹ ਮੈਂ ਦੱਸਣਾ ਚਾਹੁੰਦਾ ਕਿ ਮੈਂ ਉਸ ਟਾਈਮ ਬਹੁਤ ਹੀ ਟੈਨਸ਼ਨ 'ਚ ਸੀ ਤੇ ਕਿਸੇ ਵੱਲੋਂ ਚੁੱਕ ਵੀ ਮੈਨੂੰ ਮਿਲੀ ਸੀ, ਜਿਹਦੇ ਕਰਕੇ ਮੈਂ ਕੁਝ ਗਲਤ ਬੋਲਤਾ, ਜਿਹਦੇ ਵਿੱਚ ਡਾਕਟਰ ਆਪਣੇ ਰਕੇਸ਼ ਸ਼ਰਮਾ ਜੀ, ਪੰਡਤ ਰਕੇਸ਼ ਸ਼ਰਮਾ ਜੀ ਤੇ ਡਾਕਟਰ ਧਵਨ ਤੇ ਹੋਰ ਵੀ ਉੱਚ ਅਧਿਕਾਰੀਆਂ ਨੂੰ ਮਤਲਬ ਮੇਰੇ ਵੱਲੋਂ ਦੱਸਿਆ ਗਿਆ ਸੀ ਕਿ ਇੱਦਾਂ ਦਾ ਕੁਛ ਨੈਕਸੀ ਦਾ ਜੋ ਵੀ ਆ। ਪਰ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਹੈ ਕਿ ਵੀ ਇਹ ਗੱਲ ਗਲਤ ਹੈ ਤੇ ਹਸਪਤਾਲ ਦਾ ਮਾਹੌਲ ਜਿਹੜਾ ਹੈ ਬਿਲਕੁਲ ਪੀਸਫੁਲ ਹੈ ਤੇ ਮੈਂ ਇੱਥੇ ਪੀਸਫੁਲੀ ਕੰਮ ਕਰਾਂਗਾ।
ਮੈਂ ਡਾਕਟਰ ਕਿਰਨਦੀਪ, ਸਿਵਲ ਸਰਜਨ ਅੰਮ੍ਰਿਤਸਰ।
ਡਾਕਟਰ ਸਾਹਿਬ, ਪਿੱਛੇ ਵੀਡੀਓ ਵਾਇਰਲ ਹੋਈ ਕੋਈ ਪੈਸੇ ਦੇ ਲੈ ਕੇ, ਸਿਵਲ ਹਸਪੀਟਲ ਦੇ ਡਾਕਟਰ ਸੀਗੇ, ਕੀ ਨਾਂ ਸੀ ਡਾਕਟਰ ਦਾ ਤੇ ਉਹ ਕੀ ਕਾਰਵਾਈ ਕੀਤੀ ਗਈ ਬਤੌਰ ਸਿਵਲ ਸਰਜਨ ਤੁਹਾਡੇ ਵੱਲੋਂ?
ਉਹ ਵੀਡੀਓ ਮੈਨੂੰ ਮਿਲੀ ਸੀ, ਕੱਲ੍ਹ ਈਵਨਿੰਗ 'ਚ ਮਿਲੀ ਸੀ। ਉਹਦੇ 'ਚ ਸਾਡੇ ਡਾਕਟਰ ਗੁਰਵਿੰਦਰ ਔਰਥੋ ਦੇ, ਉਹਨਾਂ ਦੇ ਬਾਰੇ, ਆਰਥੋਪੀਡੀਸ਼ਨ ਸਿਵਲ ਹਸਪੀਟਲ ਅੰਮ੍ਰਿਤਸਰ, ਉਹਨਾਂ ਬਾਰੇ ਗੱਲ ਹੋ ਰਹੀ ਸੀਗੀ। ਉਹ ਜਦੋਂ ਵੀਡੀਓ ਮਿਲੀ, ਉਸ ਟਾਈਮ ਹੀ ਕੱਲ੍ਹ ਈਵਨਿੰਗ 'ਚ ਹੀ ਮੈਂ ਕਮੇਟੀ ਕੌਂਸਟੀਚਿਊਟ ਕਰਤੀ ਸੀਗੀ ਅਤੇ ਉਹ ਕਮੇਟੀ ਅੱਜ ਇੱਥੇ ਸਵੇਰੇ ਆਏ ਸੀ। ਉਹਨਾਂ ਨੇ ਬੈਠ ਉਹਨਾਂ ਨੇ ਕੰਪਲੇਨੈਂਟ ਦੀ ਕੰਪਲੇਂਟ ਜੋ ਵੀ ਸੀਗੀ, ਉਹ ਸਾਰੀ ਰਿਕਾਰਡ ਕਰ ਲਈ ਹੈ। ਐਂਡ ਜਿਹੜਾ ਲੜਕਾ ਕੋਈ ਵਿਸ਼ਾਲ ਵਿੱਚ ਸੀਗਾ ਕਲਾਸ ਫੋਰ, ਉਹ ਵੀ ਉਹਦੀ ਵੀ ਸਟੇਟਮੈਂਟ ਲੈ ਲਈ ਗਈ ਹੈ। ਡਾਕਟਰ ਗੁਰਵਿੰਦਰ ਦੇ ਸਟੇਟਮੈਂਟ ਨਹੀਂ ਲਈ ਗਈ ਕਿਉਂਕਿ ਉਹਨਾਂ ਦੀ ਸਵੇਰੇ ਐਸ ਐਮ ਓ ਸਿਵਲ ਹਸਪੀਟਲ ਨੂੰ ਉਹਨਾਂ ਦੀ ਦੋ ਦਿਨ ਦੀ ਲੀਵ ਸੀ ਐਲ ਆ ਗਈ ਸੀ ਅਤੇ ਇਸ ਕਰਕੇ ਉਹਨਾਂ ਦੀ ਨਹੀਂ ਲਈ ਗਈ, ਉਹਨਾਂ ਨੂੰ ਦੁਬਾਰਾ ਬੁਲਾਇਆ ਜਾਏਗਾ।
ਤੁਹਾਨੂੰ ਲੱਗਦਾ ਕਿ ਇਸ ਨਾਲ ਕਾਫੀ ਉੱਥੇ ਜ਼ਰੂਰਤਮੰਦ ਮਰੀਜ਼ ਆਉਂਦੇ, ਖੱਜਲ ਖੁਆਰ ਹੁੰਦੇ ਨੇ ਅਤੇ ਕਾਫੀ ਸ਼ਿਕਾਇਤਾਂ ਵੀ ਆਉਂਦੀਆਂ, ਅਤੇ ਅੱਗੋਂ ਕੀ ਉਪਰਾਲਾ ਕੀਤਾ ਜਾਏਗਾ ਬਤੌਰ ਸਿਵਲ ਸਰਜਨ ਤੁਹਾਡੇ ਵੱਲੋਂ?
ਨਹੀਂ, ਦੇਖੋ, ਅਸੀਂ ਤਾਂ ਆਪਣੇ ਵੱਲੋਂ ਉਪਰਾਲਾ ਕਰ ਹੀ ਰਹੇ ਹਾਂ, ਕਾਫੀ ਜ਼ਿਆਦਾ ਸਿਸਟਮ ਨੂੰ ਠੀਕ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਜਿਵੇਂ ਵੀ ਕੋਈ ਕੰਪਲੇਂਟ ਆਏਗੀ, ਉਹਦੇ 'ਤੇ ਜੋ ਵੀ ਬਣਦੀ ਕਾਰਵਾਈ ਹੋਏਗੀ, ਉਹ ਕੀਤੀ ਜਾਏਗੀ ਅਤੇ ਇਹਦੇ ਬਾਰੇ ਉੱਚ ਅਧਿਕਾਰੀਆਂ ਨੂੰ ਵੀ ਲਿਖਿਆ ਜਾਏਗਾ।